ਸਮਾਨ ਸਾਰਾ ਚੱਕ ਲਿਆ, ਸਿਲੰਡਰ ਵਗੈਰਾ।
ਆਹ ਦੇਖੋ ਸਾਡੀ ਸਾਰੀ ਟੀਮ। ਅੱਧਾ ਸਮਾਨ ਅਸੀਂ ਇਹਨੂੰ ਫੜਾ ਦੇਣਾ।
ਨਿੱਕੂ ਲੱਭ ਗਿਆ ਸਮਾਨ ਕੰਮ ਆ ਗਏ ਨਹਿਰ ਤੇ ਆ ਗਿਆ ਮੋਗਾ। ਉਹ ਦੇਖ ਕਰਦੇ ਜੀ, ਕੱਢ ਕੇ ਚਣ ਰਹੇ ਨੇ। ਤੇ ਆਹ ਸਿਲੰਡਰ ਆ ਸਾਡਾ ਨਿੱਕਾ ਜਿਹਾ।
ਇੱਥੋਂ ਠੀਕ ਆ ਸਿਲੰਡਰ ਰਹੇ ਆ।
ਹਾਂ ਹਾਂ ਗੱਠੇ ਸਾਰੀਆਂ ਹੀ ਪਾਵਾਂਗੇ।
ਸਾਰੀਆਂ ਹੀ ਪਾ ਦਾਂ।
ਲੱਗ ਗਿਆ ਮੈਗੀ ਨੂੰ ਤੜਕਾ ਲੱਗਣ।
ਇਹ ਲਓ ਜੀ ਪਿਆਜ਼
ਹੁਣ ਇਹਨੂੰ ਆਪਾਂ ਕੁਛ ਚਾਰ ਮੈਗੀਆਂ ਬਣਾਵਾਂਗੇ ਜੀ।
ਹੋਰ ਮਹਿੰਗੀ। ਹਾਂਜੀ।
ਦੇਖੋ ਜੀ, ਵਧੀਆ ਬਣੀ ਆ ਮੈਗੀ।
ਚਲੋ ਜੀ। ਜੇ ਦੁੱਧ ਚਾਹੀਦਾ ਨਿੱਕੂ ਕੋਲ ਆ ਜਾਓ।
ਯਮੀ ਯਮੀ।
ਸਾਰੇ
ਚੈਨਲ ਨੂੰ ਕਰੋ ਕੀ, ਸਬਸਕ੍ਰਾਈਬ ਕਰੋ,
ਸਬਸਕ੍ਰਾਈਬ।
ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ। ਵਾਹ ਠੀਕ ਆ। ਤੂੰ ਨਜ਼ਾਰਾ ਹੀ ਆ ਗਿਆ ਸਾਡਾ।
ਆਏ ਹਾਂ, ਇੰਨਾ ਵਾਲਾ ਸਾਡਾ ਤਾਂ ਭਰਾ ਦੇ।
ਦੇਖਦੇ ਆ ਅਸੀਂ ਵੀ ਹੁਣ ਬਲੌਗ ਪਾਇਆ ਕਰਾਂਗੇ। ਆਪਾਂ ਨਿੱਕੂ ਕੋਲ ਮੈਗੀ ਦਾ ਸਮਾਨ ਸਾਰਾ ਚੱਕ ਲਿਆ, ਸਿਲੰਡਰ ਵਗੈਰਾ, ਤੇ ਆ ਲਿਆ ਜੀ ਨਿੱਕੂ ਕੋਲੇ ਜੀ।
ਚੱਲੇ ਆ ਜੀ।
ਬਹਿ ਗਏ ਬੰਦੇ,
ਇੱਕ ਜਾਣਾ ਘੱਟ ਰਿਹਾ, ਉਹਨੂੰ ਆਪਾਂ ਚੱਕ ਲੈਣਾ।
ਇੱਕ ਘਟ ਗਿਆ ਬੰਦਾ। ਚਲੋ ਹੁਣ ਤੁਹਾਨੂੰ ਰਾਹ 'ਚ ਜਾ ਕੇ ਮਿਲਦੇ ਆ, ਕਿੱਥੇ ਲੱਭਦੇ ਆ ਆਪਾਂ, ਫੋਨ ਫਾਨ ਕਰਨਾ ਉਹਨਾਂ ਨੂੰ। ਆਹ ਦੇਖੋ ਜੀ, ਕੁਝ ਇਦਾਂ ਦਾ ਵਿਊ ਆ। ਹੁਣ ਅਸੀਂ ਚੱਲੇ ਆ, ਪਹਿਲਾਂ ਤਾਂ ਅਸੀਂ ਲੱਭਣਾ ਨਿੱਕੂ ਨੂੰ। ਉਹ ਚੜਾਈ ਆ ਗਈ ਥੋੜੀ। ਤੇ ਆਹ ਦੇਖੋ ਸਾਡੀ ਸਾਰੀ ਟੀਮ।
ਬਸ ਚੁੱਕ
ਆ ਇਦਾਂ ਦਾ ਵਿਊ ਆ ਜੀ। ਹੁਣ ਚੱਲੇ ਆਪਾਂ, ਪਹਿਲਾਂ ਨਿੱਕੂ ਨੂੰ ਨਾਲੇ ਫੋਨ ਫਾਨ ਲਾ ਲਈਏ ਤੇ ਫਿਰ ਨਿੱਕੂ ਨੂੰ ਫੋਨ ਲਾ ਕੇ ਆਪਾਂ ਲੋਕੇਸ਼ਨ ਤੇ ਪਹੁੰਚ ਕੇ ਤਾਂ ਕਰਦੇ ਆ ਜੀ।
ਹਾਂਜੀ ਹਾਂਜੀ। ਦਾਨੀ ਬੰਦਾ ਜੀ, ਦਾਨੀ ਬੰਦਾ।
ਤੇ ਤੇ ਉਹ ਬੰਦਾ ਲੱਗਿਆ ਹੋਇਆ ਵੱਢਣ।
ਹਾਂ, ਓਏ ਓਏ, ਮੈਨੂੰ ਇੱਕ ਫੜਾ ਦਿਆ।
ਅੱਧਾ ਸਮਾਨ ਅਸੀਂ ਇਹਨੂੰ ਫੜਾ ਦੇਣਾ ਜੀ।
ਹਾਂ, ਨਿੱਕੂ ਗਾਹਾਂ ਕਰ ਦੇ।
ਹਾਂ ਹਾਂ, ਚਲੋ ਜੀ, ਅਸੀਂ ਚੱਲਦੇ ਹਾਂ, ਨਿੱਕੂ ਨੂੰ ਫੋਨ ਲਾ ਲਈਏ। ਦੇਖੋ ਜੀ, ਸਾਨੂੰ ਨਿੱਕੂ ਲੱਭ ਗਿਆ। ਹਟ ਜਾ, ਰੌਲਾ ਨਾ ਪਾਓ। ਉਹ ਜਾਂਦੇ ਆ, ਅਸੀਂ ਹੁਣ ਉਹ ਉਧਰਲੀ ਪਹੀ ਵਿੱਚ ਦੀ ਚੱਲਾਂਗੇ ਤੇ ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਹ ਦੇਖੋ, ਉਹ ਜਾ ਰਿਹਾ ਵਾ ਨਿੱਕੂ। ਅਸੀਂ ਪਹੁੰਚਦੇ ਆ ਉਧਰ ਦੀ ਪਹੀ ਦੇ ਵਿੱਚ ਦੀ। ਓਕੇ ਗਾਇਸ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ।
ਓਕੇ,
ਹਾਂਜੀ।
ਅਸੀਂ ਪਹੁੰਚ ਚੁੱਕੇ ਆ ਜੀ।
ਲੈ ਦੇਖ ਲਾ ਓਏ ਹੈਰੀ,
ਆਹ ਰੱਖਤਾ ਸਮਾਨ ਕੰਮ ਤੇ ਹੁਣ ਅਸੀਂ ਨਿੱਕੂ ਉਹਨਾਂ ਦੀ ਕਰ ਰਹੇ ਆ ਵੇਟ।
ਲੈ ਦੇਖ ਲਾ, ਤੂੰ ਕਿਹਾ ਸੀ ਬਲੈਕ ਸਲਿਪ।
ਜਦੋਂ ਆ ਗਏ ਫਿਰ ਆਪਾਂ ਉਦੋਂ ਹੀ ਸਾਰਾ ਕੁਝ ਰੈਡੀ ਸ਼ੈਡੀ ਕਰਾਂਗੇ ਤੇ ਕਰਦੇ ਆ ਫਿਰ।
ਹਾਂਜੀ ਹਾਂਜੀ ਜੀ। Bye bye
bye. ਚਲੋ ਮਿਲਦੇ ਆ ਜੀ ਤੁਹਾਨੂੰ, ਆ ਲੈਣ ਦੋ ਨਿੱਕੂ ਉਹਨਾਂ ਨੂੰ।
ਬਾਏ।
ਦੇਖੋ ਜੀ, ਆ ਗਏ ਨਹਿਰ ਤੇ ਆ ਗਿਆ ਮੋਗਾ।
ਬਹੁਤ ਚੰਗੇ ਤਰੀਕੇ ਹੂੰ।
ਮੋਗੇ ਕੋਲ ਆ ਗਏ ਅਸੀਂ, ਪਹੁੰਚ ਚੁੱਕੇ ਆ। ਆਪਾਂ ਉਹਨਾਂ ਨੂੰ ਉਹ ਦੇਖ ਕਰਦੇ ਜੀ, ਲੱਭ ਗਏ ਸਾਨੂੰ ਆਲਰੇਡੀ। ਚਲੋ ਕਰਦੇ ਆ ਸੈਟਅਪ ਤਿਆਰ। ਮੋ ਘੈਂਟ ਵੈਦਰ ਆ, ਨਜ਼ਾਰਾ,
ਗਾਲੀ ਤਾਂ
ਰਾਹ ਬਹੁਤ ਖਤਰਨਾਕ ਸੀ ਜਿਹੜੇ ਰਾਹ ਤੋਂ ਆਏ ਆ, ਨਿਰੀਆਂ ਝਾੜੀਆਂ ਸੀ।
ਲੋਕੇਸ਼ਨ ਪੂਰੀ ਸਿਰਾ ਜੀ। ਹਾਂ, ਆ ਦੇਖੋ ਮੋਗਾ ਆਏ ਆ ਜੀ। ਆ ਆ ਰਹੇ ਆ ਜਵਾਕ ਸਾਰੇ।
ਕੀ ਬਣਦਾ ਬਲੌਗ?
ਜੈਕ ਵੀ ਆ, ਨਿੱਕੂ ਬੈਠਾ ਵਾ। ਤੇ ਆਪਾਂ ਹੁਣ ਇੱਥੇ ਹੀ ਬਣਾਵਾਂਗੇ ਸਾਰਾ ਕੁਝ, ਮੈਗੀ ਮੂਗੀ, ਚਾਹ ਚੂ ਇੱਥੇ ਹੀ ਬਣਾਵਾਂਗੇ ਆਪਾਂ। ਤੇ ਆਪਾਂ ਪਹੁੰਚ ਚੁੱਕੇ ਆ ਹੁਣ। ਤੇ ਆਹ ਦੇਖੋ ਨਿੱਕੂ ਆ ਜੀ, ਤੇ ਅਸੀਂ ਗਏ ਪਹੁੰਚ। ਚਲੋ ਫਿਰ ਹੁਣ ਆਪਾਂ ਕਰਦੇ ਆ ਰੈਡੀ ਸ਼ੈਡੀ, ਇੱਥੇ ਕਰਾਂਗੇ, ਨਾਲੇ ਹਵਾ ਨਹੀਂ ਪਊਗੀ ਆਪਾਂ ਨੂੰ। ਠੀਕ ਆ, ਆ ਜਾਓ ਵੀ, ਆ ਜਾਓ, ਉਤਰੋ ਥੱਲੇ ਉਤਰੋ, ਆ ਜਾਓ ਵੀ।
ਉਹ ਨਿੱਕਾ ਜਿਹਾ ਸਿਲੰਡਰ ਵੀ ਲੈ ਕੇ ਆਏ ਅਸੀਂ ਤਾਂ।
ਚਲੋ ਠੀਕ ਆ ਜੀ, ਹੁਣ ਸਮਾਨ ਕੱਢ ਲਿਆ, ਰੈਡੀ ਸ਼ੈਡੀ ਕਰਦੇ ਆ। ਸਾਰਾ ਸਮਾਨ ਕੱਢ ਕੇ ਚਿਣ ਰਹੇ ਨੇ। ਤੇ ਆਹ ਸਿਲੰਡਰ ਆ ਸਾਡਾ ਨਿੱਕਾ ਜਿਹਾ।
ਇੱਥੇ ਠੀਕ ਆ ਸਿਲੰਡਰ।
ਹਾਂ ਹਾਂ,
ਬੋਤਲ ਲੀਕ ਹੋ ਗਈ ਇੱਕ
ਇੱਥੇ ਠੀਕ ਆ।
ਆਹ ਮਾੜੀ ਜੀ ਹੋਈ ਹੈ। ਸਾਰਾ ਕੱਢਦੇ ਕੱਢਦੇ ਦੋ ਦੋ ਕੱਢ। ਫਰਾਈਜ਼ ਹੋ ਗਏ ਆ, ਨੈਪਕਿਨ ਵਗੈਰਾ ਸਾਰਾ ਕੁਝ ਲੈ ਆਏ ਆਪਾਂ ਛੋਟਾ।
ਆ ਗਲਾਸ ਨਾ ਉੱਡ ਜਾਣਾ, ਆਪਾਂ ਥੱਲੇ ਰੱਖ।
ਆ ਦੇ ਇਹਦੇ ਚ
ਹਾਂ, ਇਹ ਵਿੱਚ ਹੀ ਰੱਖ ਦੇ ਗਲਾਸ ਹਜੇ, ਜਾਂ ਲੋੜ ਹੋ ਕੱਢ ਲਾਂਗੇ।
ਆ ਦੇ ਪਾਣੀ, ਆ ਪਾਣੀ।
ਆਹ ਕੱਢ ਲਾ ਹਜੇ, ਕਰਦ ਕੱਢ, ਕਰਦ ਵਗੈਰਾ ਸਾਰਾ ਕੁਝ ਰੈਡੀ ਕਰ ਲਿਆ। ਤੇ ਚਲੋ ਹੁਣ ਆਪਾਂ ਮਾੜਾ ਮੋਟਾ ਕਟਿੰਗ ਕੁਟਿੰਗ ਕਰਨੀ ਆ ਉਹਦੀ, ਦਿਖਾਉਂਦੇ ਨਾਲ ਹੀ ਤੁਹਾਨੂੰ ਵੀਡੀਓ।
ਉਹ ਗਾਇਜ਼, ਓਏ ਇਹਨੂੰ ਸੋ ਗਾਇਜ਼, ਹੁਣ ਆਪਾਂ ਕਰ ਰਹੇ ਹਾਂ ਚੀਰ।
ਜੋ ਗੱਠੇ ਪਿਆਜ਼ਾਂ ਨੂੰ ਲਈਏ
ਇੱਥੇ ਲੱਗਿਆ ਹੋਇਆ ਉਹ ਤੇ ਉੱਥੇ ਨਿੱਕੂ ਆ।
ਲਾਲ ਲਾਲ ਗੱਠਿਆ ਪੂਰਾ ਵਧੀਆ ਬ੍ਰਾਂਡ ਚ।
ਨਿੱਕੂ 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 ਜੱਟ।
ਇਹ ਵੀ ਮੋਲ ਚੋਂ ਆਏ ਆ ਨਾ ਇਹ।
ਇਹ ਆਪਣਾ ਸੰਜੇ ਆ, ਉੱਥੇ ਭੇਡਾਂ ਵਿਚਾਰੀ ਆ। ਜੈਕ ਆ, ਇਹ ਆਪਣਾ ਜੈਕ ਆ। ਇੱਥੇ ਪੂਰਾ ਤਗੜਾ ਮਾਹੌਲ ਆ। ਹਜੇ ਆਪਾਂ ਦੇਖਿਓ ਕੀ ਕੀ ਆਪਾਂ ਦੇਖਿਓ ਕੀ ਕੀ ਬਣਾਉਣਾ।
ਵਿਊ ਬਣਾਉਣਾ, ਵਿਊ ਬਣਾਉਣਾ ਉੱਤੇ।
ਮੈਗੀ ਸਮਾਨ ਰੱਖਿਆ ਹੋਇਆ।
ਤੇਲ ਲਓ ਜੀ ਲੱਗਿਆ ਪਾਉਣ, ਅਸੀਂ
ਸਾਰੀਆਂ ਹੀ ਪਾ ਦਾਂ।
ਸਾਰੀਆਂ ਹੀ ਪਾਵਾਂਗੇ, ਖੜ ਜਾ ਅਜੇ। ਤੇ ਤੇਲ ਦਿੱਤਾ ਪਾ ਕਰ ਰਹੇ ਆ ਜੀ। ਠੀਕ ਆ ਜੀ ਬੱਚਿਓ,
ਹਾਂਜੀ ਜੀ,
ਗਾਇਸ ਆਪ
ਤਿਆਰ ਹੋ
ਹਾਂਜੀ,
ਹਾਂਜੀ
ਹਾਂਜੀ
ਪੂਰਾ?
ਹਾਂਜੀ।
ਹਾਂਜੀ, ਆਪਣਾ ਇੱਕ ਬੰਦਾ ਘਟ ਗਿਆ ਜੀ, ਉਹਨੇ ਵੀ ਮਸਤ ਮਸਤ ਸਾਰੀਆਂ ਕਰ ਲਈ।
ਹਾਂਜੀ,
ਅਸੀਂ ਤਾਂ ਮਸਤ ਕਰਦੇ ਆ।
ਗਾਇਸ, ਆਪਾਂ ਕਰਦੇ ਮੈਗੀ ਦੀ ਅੰਬ।
ਕੋਈ ਲੱਗ ਗਿਆ ਮੈਗੀ ਨੂੰ ਤੜਕਾ ਲੱਗਣ। ਇੱਥੇ ਬਹਿ ਜਾਓ ਥੱਲੇ, ਹਵਾ ਨਹੀਂ ਲੱਗੂ, ਬਹਿ ਜਾਓ ਆਏ।
ਮਿਰਚਾਂ ਕਰ
ਹਾਂ ਹਾਂ,
ਹੁਣ ਹੋ ਰਹੀਆਂ ਮਿਰਚਾਂ ਫਰਾਈ।
ਤੂੰ ਤਾਂ ਬਾਹਲਾ ਹੀ ਡਰਦਾ ਵਾ ਮੇਰੀ ਮਿੱਤ ਮਸਤ।
ਤੇ ਆਪਾਂ ਜੀਰਾ ਜੂਰਾ ਪਾਉਣ ਲੱਗੇ ਆ। ਲੈ ਫੜ ਬਈ, ਬਲੌਗ ਤੂੰ ਕਰ ਸ਼ੂਟ।
ਹੁਣ ਜੀ ਆ ਮਿਰਚਾਂ ਹੋ ਰਹੀਆਂ ਫਰਾਈ।
ਗਾਇਸ, ਮੈਨੂੰ ਫੜਾਇਆ ਉਂਗਲੀ।
ਹੁਣ ਇੱਧਰ ਨੂਨ ਨਾਨ ਕੱਢਣ ਲੱਗੇ ਆ। ਹੁਣ ਇਹ ਤੋਂ ਬਾਅਦ ਆਪਾਂ ਤੜਕਾ ਲਾਵਾਂਗੇ।
ਫਿਰ ਪਾਵਾਂਗੇ ਪਿਆਜ਼।
ਉਹਨੇ ਆਲੇ ਦੁਆਲੇ ਬਹਿਣ ਨੂੰ ਕਿਹਾ।
ਇਹ ਲਓ ਜੀ, ਉਧਰ ਅਨਬਾਕਸਿੰਗ ਹੋ ਰਹੀ ਹੈ।
ਹੁਣ ਲੱਗੇ ਆਪਾਂ ਜੀਰਾ ਪਾਉਣ ਥੋੜਾ ਜਿਹਾ, ਦੇਖੋ ਚੈੱਕ ਕਰੋ, ਬਹੁਤ ਆ।
ਹਾਂਜੀ ਹਾਂਜੀ, ਵਾਧੂ ਆ ਜੀ।
ਜੀਰਾ ਦਿੱਤਾ ਪਾ ਤੇ ਆ ਗਈ ਵਾਰੀ ਪਿਆਜ਼ਾਂ ਦੀ, ਪਿਆਜ਼ਾਂ ਦੀ ਵਾਰੀ ਆ ਗਈ।
ਜੀ ਹੁਣ ਤੜਕੇ ਦੀ। ਇਹ ਲਓ ਜੀ, ਪਿਆਜ਼ ਵੀ ਦਿੱਤੇ।
ਹੁਣ ਇਹਨੂੰ ਆਪਾਂ ਕੁਛ ਟਾਈਮ ਭੁੰਨਣ ਦੇਵਾਂਗੇ, ਫੇਰ ਹੀ ਘੈਂਟ ਬਣੂ।
ਹਾਂਜੀ
ਚਲ ਆਪਾਂ ਹਜੇ ਬੰਦੇ ਘੁਮਾ ਰਹੇ ਆ।
ਆ ਪਲੇਟਾਂ ਉੱਥੇ ਸਾਂਭ ਲਈਏ ਆਪਾਂ।
ਹਾਂਜੀ, ਹੁਣ ਦੇਖੋ ਜੀ, ਤੇ ਪਿਆਜ਼ ਰਿਹਾ ਭੁੰਨ।
ਤੇ ਆਪਾਂ ਥੋੜਾ ਨਮਕ ਪਾ ਦਈਏ, ਛੇਤੀ ਭੁੱਜ।
ਹਾਂਜੀ,
ਉਹ ਕਿਸੇ ਨੂੰ ਗੁੱਸੇ ਮਿੱਠੇ ਦੇ ਹੱਥ ਨਾਲ।
ਇੱਧਰ ਦੇਖੋ ਜੀ, ਪੂਰੇ ਚੱਲ ਹੋ ਰਿਹਾ।
ਬਹਿ ਜਾਓ ਥੱਲੇ।
ਗਾਇਸ, ਪੂਰਾ ਚੱਲ ਮਾਹੌਲ ਆ।
ਆਪਾਂ ਨੂੰ ਬੈਠਣਾ ਥੱਲੇ ਪੈਣਾ ਕਿਉਂਕਿ ਹਵਾ ਪੈਂਦੀ ਆ।
ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਜੀ।
ਇਹ ਲਓ ਜੀ, ਹੁਣ ਪਾਉਣ ਲੱਗੇ ਆ ਨੂਣ। ਦੇਖੋ ਜੀ, ਹੁਣ ਨੂਣ ਪਾਉਣ ਲੱਗੇ ਆ। ਇਹ ਲਓ,
ਉਹ ਉਧਰ ਆ
ਇਹ ਲਓ ਜੀ, ਹੁਣ ਪਊਗਾ ਨੂਣ।
ਬਹੁਤ ਆ ਜੀ।
ਵਾਧੂ ਆ ਜੀ।
ਤੂੰ ਨਹੀਂ ਤੇ ਭੂਆ ਨੇ ਆਪਣੀ
ਤੇ ਰੱਖ ਲੈਣਾ ਜੇ ਲੋੜ ਪਈ,
ਆਈ ਤੋਂ ਬਾਅਦ ਹੁਣ ਆਊਗੀ ਮੈਗੀਆਂ ਦੀ ਵਾਰੀ, ਤੜਕਾ ਲੱਗਣ ਤੋਂ ਬਾਅਦ।
ਔਰ ਜਮ ਹੋ ਗਿਆ ਜੀ।
ਲੋੜ ਪਈ ਤਾਂ ਹੋਰ ਪਾ ਲਾਂਗੇ।
ਹਾਂਜੀ, ਵੈਸੇ ਤਾਂ ਲੋੜ ਨਹੀਂ ਹੁਣ ਹੋਰ ਨੂਣ ਦੀ। ਦੇਖੋ ਜੀ, ਪਿਆਜ਼ ਪੂਰੇ ਭੁੰਨ ਰਹੇ ਆ।
ਪਿਆਜ਼ ਪੂਰਾ ਹੋ ਜੂ ਰੈਡੀ ਫਿਰ।
ਹਾਂਜੀ,
ਗਾਇਸ, ਆਪਾਂ ਹੁਣ ਤੜਕਾ ਲਾ ਰਹੇ ਹਾਂ ਮੈਗੀ ਨੂੰ, ਲੱਗ ਰਿਹਾ ਤੜਕਾ। ਮਾਹੌਲ ਤੁਸੀਂ ਚੈੱਕ ਕਰ ਸਕਦੇ ਆ, ਆਲੇ ਦੁਆਲੇ ਦਾ ਫੁੱਲ ਨਹਿਰ ਤੇ ਮਾਹੌਲ ਆ ਤੇ ਹਵਾ ਪੈਂਦੀ ਆ ਥੋੜੀ ਜੀ ਨਾ। ਵੈਸੇ ਤਾਂ ਸਾਡਾ ਲਾਇਆ ਹੋਇਆ ਵਾ, ਤਾਂ ਫਿਰ ਵੀ ਥੋੜੀ ਜਿਹੀ ਪੈਂਦੀ ਆ ਹਵਾ, ਜ਼ਿਆਦਾ ਚੱਲਦੀ ਆ।
ਗਾਇਸ, ਸਾਨੂੰ
ਗਾਇਸ, ਆਪਣਾ ਤੜਕਾ ਭੁੰਨ ਚੁੱਕਿਆ ਵਾ ਤੇ ਹੁਣ ਆਪਾਂ
ਚਲੋ ਹੁਣ ਮਾੜਾ।
ਸਲਾਦ ਕੱਟਣ ਲੱਗੇ ਆ।
ਸਲਾਦ ਵੀ ਕੱਟਣਾ।
ਬਦੀ ਬਦੀ ਬਦੀ।
ਮੁੰਡਾ ਸਲਾਦ ਕੱਟਣ ਲੱਗਿਆ ਆ। ਜੈਕ ਆ ਕੇ ਸਾਡੇ ਕੋਲ ਹੀ ਬਹਿ ਗਿਆ।
ਇਹ ਕਹਿੰਦਾ ਮੈਂ ਦੇਖਦਾ ਕੀ ਕਰਦੇ।
ਆ ਦੇਖੋ ਜੀ, ਹੁਣ ਮੈਂ ਮੈਗੀਆਂ ਪਾਉਣ ਲੱਗਿਆ, ਮਸਾਲੇ ਅਨਬਾਕਸਿੰਗ ਕਰੂ ਮੁੰਡਾ,
ਹੁਣ ਆਪਾਂ ਕਰ ਰਹੇ ਹਾਂ ਮੈਗੀ ਦੀ ਅਨਬਾਕਸਿੰਗ, ਪਾ ਰਹੇ ਹਾਂ ਪਹਿਲਾਂ ਮਸਾਲੇ।
ਅਨਬਾਕਸਿੰਗ ਥੋੜੀ ਤੇ ਮਸਾਲੇ ਪਾ।
ਦੇਖੋ, ਆਪਣਾ ਤੜਕਾ ਸਾਰਾ ਬਣ ਗਿਆ ਹੈ, ਮੈਗੀ ਪਾ ਦਿੱਤੀ ਆ।
ਮੈਗੀ ਪਾਉਣ ਲੱਗੇ ਆ, ਮਸਾਲੇ ਪਾ ਦਈਏ।
ਹਾਂਜੀ ਗਾਇਸ,
ਚੈੱਕ ਕਰ ਸਕਦੇ ਹੋ, ਬਹੁਤ ਘੈਂਟ ਆ।
ਸਮੈਲ ਆਉਂਦੀ ਆ।
ਮਾਹੌਲ ਵੀ ਪੂਰਾ ਵਧੀਆ ਹੈ। ਆਪਣਾ ਜੈਕ ਆਪਣੇ ਕੋਲੇ ਬਹਿ ਗਿਆ, ਕਹਿੰਦਾ ਮੈਂ ਦੇਖਦਾ ਕੀ ਬਣਾਉਂਦੇ ਤੁਸੀਂ। ਉਧਰ ਸੰਜੇ ਡਾਊਨ ਵੀ ਆ ਗਿਆ। ਕਿਵੇਂ ਆ?
ਵਧੀਆ।
ਆ ਦੇਖੋ ਜੀ, ਲੋ ਜੀ ਗਾਇਸ, ਮੈਗੀ ਪਾ
ਹੁਣ ਕਰਦੇ ਆ, ਹੁਣ ਮੈਗੀ ਪਾਉਨੇ ਆ।
ਪਾਣੀ ਵਧੀਆ ਭਾਈ।
ਇੱਧਰ ਆ ਗਿਆ ਸਲਾਦ ਕੱਟ ਕੇ, ਇੱਕ ਹੋਰ ਮੈਗੀ।
ਚਾਰ ਮੈਗੀਆਂ ਬਣਾਵਾਂਗੇ ਜੀ।
ਹਾਂਜੀ,
ਪਾਣੀ ਫੜਾਓ ਨਾਲੇ ਮੈਨੂੰ।
ਆ ਲਓ, ਆ ਲਓ ਪਾਣੀ।
ਪਾਣੀ ਫੜਾ ਦਿਓ ਤੁਸੀਂ।
ਇਹ ਨਹੀਂ, ਇਹ ਨਹੀਂ, ਉਹ ਦੂਜੀ ਬੋਤਲ ਜਿਹੜੀ, ਉਹ ਦੂਜੀ, ਹਾਂ, ਇਹ ਵਾਲੀ ਬੋਤਲ ਦਾ ਪਾਣੀ ਪਾਵਾਂਗੇ ਦੋ ਮਿੰਟ।
ਮਸਾਲਾ ਫੇਰ ਪਾ ਦਿੱਤਾ ਜੀ, ਬੋਤਲ ਵੀ ਆ ਗਈ।
ਹੁਣ ਪਾ ਦਈਏ ਥੋੜਾ ਜਿਹਾ ਪਾਣੀ।
ਹਾਂਜੀ,
ਹਾਂ ਜਾ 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 ਜਾ।
ਉਹ ਨਿੱਕੂ ਵੀ ਆ ਚੁੱਕਾ ਆ। ਨਿੱਕੂ ਓਏ ਨਿੱਕੂ, ਇੱਧਰ ਵੀ ਚੈੱਕ ਕਰੋ ਜੀ, ਪੂਰਾ ਮਾਹੌਲ ਆ।
ਇੱਧਰ ਤਾਂ ਕਰੋ ਜੀ। ਚੱਲ ਬਸ, ਅਸੀਂ ਪਾ ਦਈਏ ਮੈਗੀਆਂ, ਫਿਰ ਕਰਦੇ ਆ। ਨਿੱਕੂ ਹੁਣੀ ਵੀ ਦੁਬਾਰੇ ਗੇੜਾ ਲਵਾ ਕੇ ਆ ਗਏ।
Bye bye.
ਦੇਖੋ ਜੀ, ਮੈਗੀ ਮੂਗੀ ਸਭ ਕੁਝ ਪਾਤਾ, ਪਾਣੀ ਵਗੈਰਾ। ਹੁਣ ਰੱਜ ਜਾਵੇ, ਆਪਾਂ ਦਿੱਤੇ ਢੱਕ।
ਹੁਣ ਉੱਧਰ ਪੱਖੇ ਚਲਾ ਕੇ ਵੀ ਆ ਗਏ ਆ।
ਜ਼ਿਆਦਾ ਨੂੰ ਕਰਦੇ ਆ ਇੰਜੋਏ ਆਪਾਂ। ਦੇਖੋ ਇੱਧਰ, ਕਿਆ ਬਾਤ। ਲਓ ਜੀ, ਆਪਾਂ ਕੌਲੀਆਂ ਅ, ਅ, ਚਮਚੇ ਤੇ ਪਲੇਟਾਂ ਦੇਤੀਆਂ, ਸਲਾਦ ਦੇਣ ਲੱਗੇ ਆ ਜੀ ਹੁਣ ਅਸੀਂ।
ਲਓ ਜੀ,
ਜਿੰਨਾ ਜਿੰਨਾ ਕੁ ਆਉਂਦਾ ਵਾ ਲਿਆ ਬਈ।
ਆ ਲਓ।
ਚਲੋ ਜੀ।
ਆ ਚੱਕ ਚੱਕ ਕੇ ਤੇਰਾ।
ਹਾਂਜੀ, ਇਹ ਮੇਰਾ ਹੀ।
ਆ ਮੇਰਾ ਥੋੜਾ ਜਿਹਾ ਬਚ ਗਿਆ, ਖਾ ਲਈਏ ਮਾੜਾ ਜਿਹਾ।
ਹਾਂ, ਚਲੋ।
ਕਰ ਲਈਏ।
ਹੁਣ ਆਪਾਂ ਮੈਗੀ ਵੀ ਪਾਉਣੀ ਇਹਨਾਂ ਨੂੰ, ਕੱਲਾ ਕੱਲਾ ਜਾਣਾ ਆਜੂ ਮੇਰੇ ਕੋਲੇ।
Line wise, line wise guys, line wise ਹੋਵੇ।
ਹੁਣ ਲੱਗਿਆ ਇਹਨਾਂ ਨੂੰ ਆਪਾਂ ਮੈਗੀ ਪਾਉਣ। ਮੈਗੀ ਆਪਣੀ ਦੇਖੋ ਰੈਡੀ ਆ,
ਪੂਰੀ
ਦੇਖੋ ਜੀ,
ਚੈੱਕ ਕਰ ਸਕਦੇ ਹੋ ਤੁਸੀਂ।
ਟੇਸਟੀ ਆ।
ਤੇ ਆਪਾਂ ਇਹਨਾਂ ਨੂੰ ਹੁਣ ਸਾਰਿਆਂ ਨੂੰ ਪਾ ਦਈਏ ਮੈਗੀ,
ਦੇਖੋ ਜੀ, ਹੁਣ ਪਾਉਣ ਲੱਗਿਆ ਮੈਗੀ।
ਜਿੰਨੀ ਪਾਈ ਆ ਖਾਣੀ ਆ ਇਹ।
ਹਾਂਜੀ, ਛੱਡਣੀ ਨਹੀਂ।
ਓਕੇ, ਠੀਕ ਹੈ ਠੀਕ ਹੈ, ਬਸ ਬਸ ਲੈ।
ਆ ਜਾਓ ਅਗਲਾ।
ਇਹ ਤਾਂ ਇਹ ਵੀ ਨਹੀਂ ਖਾਧੀ ਜਾਣੀ।
ਨੈਕਸਟ ਲਿਆਓ ਜੀ ਨਿੱਕੂ ਸਾਹਿਬ, ਚਮਚਾ ਫੜ ਲਾ। ਲਿਆਓ ਜੀ।
ਥੱਲੇ ਬਹਿ ਕੇ ਖਾ ਲਓ, ਮੈਂ ਕਹਿੰਦਾ ਉੱਪਰ ਫੜੀ ਨਹੀਂ ਆਣੀ।
ਗਰਮ ਪਾਈਓ।
ਇੱਕ ਟੇਬਲ ਵੀ ਹੋ ਗਿਆ ਓਏ ਛੋਟਾ ਜਿਹਾ, ਐਂ ਪੂਰਾ ਪੁੱਟੋ ਕੇ ਆਈ।
ਨਹੀਂ ਜਮਾ ਟੇਬਲ ਕੱਟ ਕਟਿੰਡਰ ਗੱਲ
ਜਿਹਨੂੰ ਘੱਟ ਲੱਗੂ ਹੋਰ ਪਵਾ ਲਿਓ।
ਆ ਸਾਡੀ ਗੈਂਗ ਦਾ ਲੀਡਰ ਆ ਨਿੱਕੂ।
ਇੱਕ ਥੋੜਾ ਜਿਹਾ ਗਾਇਸ, ਜਦੋਂ ਆਪਣੇ ਕੋਲੇ ਕੁਝ ਬਚ ਜਾਂਦਾ ਨਾ, ਇਹੀ ਲਵੇਟਦਾ ਹੁੰਦਾ ਵਾ।
ਕੱਟ ਕਟਿੰਡਰ ਗੱਲ ਪੈਂਦਾ ਸੀ।
ਲੈ, ਕਿਆ ਸੀ ਗੱਲ ਕੀਤੀ ਇਹਨੇ।
ਉਹ ਕ- ਕਦੀ ਸੀ ਨਾ ਕਟਿੰਡਰ ਗੱਲ ਵੀ ਹੈ ਨਾ, ਇੱਥੇ ਕੋਈ ਮੇਜ਼ ਵੀ ਹੋਵੇ।
ਆਹੋ ਫਿਰ ਮੇਰੇ ਉਹਦੇ
ਹੂੰ, ਠੰਡੀ ਗੱਲ ਹੀ ਹੈ ਇਹ।
ਹਾਂ, ਹੋਵੇ ਮਿਸ।
ਆ ਮੇਜ਼ ਆਲੇ ਦੁਆਲੇ ਹੀ।
ਗਾਇਸ, ਆਪਾਂ ਐਂ ਰੱਖ ਕੇ ਖਾਵਾਂਗੇ ਇੱਥੋਂ ਐਂ ਕਚਰੇ ਕਚਰੇ ਬੱਕਰੀ ਮੂੰਹ ਨਾਲ।
ਆਪਾਂ ਸੁਬਹ ਆਪਦੇ ਖਾਣਾ ਖਾਈ ਬੈਠੇ ਆ, ਹੁਣ ਸਾਡੀ ਵਾਰੀ ਆ ਗਈ ਨਿੱਕੂ ਉਹਨਾਂ ਦੀ।
ਲਿਆ ਵੀ ਹੈਰੀ ਤੈਨੂੰ ਪਾਵਾਂ।
ਇਹ ਹੁਣ ਆ ਗਈ ਮੇਰੀ ਵਾਰੀ।
ਇਹਦੀ ਪਲੇਟ ਤਾਂ ਦੇਖੋ ਜੀ, ਸਟਾਈਲ ਦੀ ਅਗਲੇ ਦੀ। ਵਲੌਗਰ ਆ ਇਹ, ਵੀਡੀਓ ਸ਼ੂਟ ਕਰਦਾ ਹੁੰਦਾ, ਇਹਦੀਆਂ ਵੀਡੀਓ ਦੇਖਿਆ ਕਰੋ ਹਨਾ ਇਹ?
ਹੂੰ, ਮੂੰਹ ਦੇਖਿਆ।
ਹਾਂ, ਹੁਣ ਦੇਖਿਆ, ਮੇਰਾ ਤਾਂ ਬਹੁਤ ਸੋਹਣਾ ਮੂੰਹ
ਗਾਇਸ, ਮੇਰੇ ਚੈਨਲ ਦਾ ਮੇਰਾ ਮੈਂ ਵੀ ਇੰਸਟਾਗ੍ਰਾਮ ਤੇ ਵੀਡੀਓ ਪਾਉਂਦਾ।
ਮੈਂ ਵੀ ਇਹਦੇ 'ਚ ਹੀ ਪਾ ਲੈਣੀ ਆ, ਮੈਂ ਵੀ ਆਪਦੀ
ਹਾਂਜੀ, ਇਕੱਠੇ ਹੀ ਖਾ ਲਾਂਗੇ ਅਸੀਂ।
ਮੇਰੇ ਵੱਲ ਤਾਂ ਗਾਇਸ, ਮੇਰਾ ਇੰਸਟਾਗ੍ਰਾਮ ਤੇ ਇੱਕ ਚੈਨਲ ਆ ਵੈਲੀ ਮਨਿੰਦਰ, ਉਹਨੂੰ ਜਾ ਕੇ ਕਰੋ ਫੋਲੋ ਤੇ ਮੇਰੀ ਰੀਲ ਚੈੱਕ ਕਰੋ, ਕਿੰਨੀ ਤਗੜੀ ਤਗੜੀ ਪਾਈਆਂ ਨੇ।
ਇਕੱਠੇ ਹੀ ਖਾ ਲਾਂਗੇ।
ਐਂਡ
ਲਓ ਜੀ,
ਲਓ ਜੀ, ਆਪਾਂ ਸਾਰਿਆਂ ਨੂੰ ਮੈਗੀ ਦਿੱਤੀ ਪਾ, ਤੇ ਆਪਾਂ ਚਾਹ ਦਾ ਵੀ ਇਹ ਖਾ ਲੈਣ ਪਹਿਲਾਂ, ਤੇ ਫਿਰ ਆਪਾਂ ਚਾਹ ਬਣਾਉਂਦੇ ਆ।
ਹੁਣ ਆਪਣੀ ਵਾਰੀ ਆ। ਫਿਰ ਆਪਾਂ ਚਾਹ ਬੱਕਰੀ ਦੇ ਦੁੱਧ ਦੀ ਉਹ ਵੀ।
ਆਹ ਸਾਰਾ ਕੁਝ ਬੱਕਰੀ ਦੁੱਧ ਦੀ ਬਹੁਤ ਸਵਾਦ ਲੱਗਦੀ ਆ, ਨਾਲੇ ਛਿੱਲ ਸੁੱਲ ਨਹੀਂ ਘਟਦੇ ਆਪਣੇ।
ਹੂੰ,
ਦੇਖੋ ਜੀ, ਵਧੀਆ ਬਣੀ ਆ ਮੈਗੀ?
ਜੇ ਦੁੱਧ ਚਾਹੀਦਾ
ਪੂਰੀ
ਯਮੀ
ਨਿੱਕੂ ਕੋਲ ਆ ਜਾਓ।
ਸਵਾਦ।
ਯਮੀ।
ਸਾਰੇ ਦੱਸੋ ਮੈਗੀ ਵਧੀਆ ਬਣੀ ਜੀ? ਓਕੇ, ਚਲੋ ਜੀ, ਹੁਣ ਆਪਾਂ ਤੁਹਾਨੂੰ ਖਾ ਲਈਏ ਅਸੀਂ ਵੀ ਥੋੜਾ ਬਹੁਤਾ, ਤੇ ਫਿਰ ਕਰਦੇ।
ਖਾਓ ਜੀ ਖਾਓ।
ਚੈਨਲ ਨੂੰ ਕਰੋ ਕੀ ਸਬਸਕ੍ਰਾਈਬ ਕਰੋ,
ਸਬਸਕ੍ਰਾਈਬ ਐਂਡ ਲਾਈਕ।
ਐਦਾਂ ਹੀ ਘੈਂਟ ਘੈਂਟ ਬਲੌਗ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਕੋਲੇ।
ਹਾਂਜੀ, ਸਪੋਰਟ ਕਰੋ।
ਗਾਇਸ,
ਬਾਅਦੋਂ ਖਾਵਾਂਗੇ।
ਹੁਣ ਮੈਂ ਬਹੁਤ ਟੇਸਟੀ ਬਣੀ ਆ, ਇੱਕ ਨੰਬਰ ਆ,
ਖਾਣ ਲੱਗੇ ਹੋਏ ਆ ਮੈਗੀ, ਪੂਰੀ ਘੈਂਟ ਬਣੀ ਆ।
ਬਾਹਲੀ ਘੈਂਟ ਆ।
ਗਾਇਸ, ਮੈਗੀ ਖਾਓ, ਚਿੱਲ ਬਣਾ।
ਕਿਆ ਜੀ ਆਪਾਂ ਚਾਹ ਦਾ ਨਿੱਕੂ ਹਣੀ ਕਹਿੰਦੇ ਚਾਹ ਵੀ ਪੀਣੀ ਆ, ਚਾਹ ਬਣਾਉਣ ਲੱਗੇ ਆ ਆਪਾਂ, ਹੁਣ ਕਰਦੇ ਆ ਰੈਡੀ ਸ਼ੈਡੀ।
ਉਹ ਬੱਕਰੀ ਦੇ ਬੱਕਰੀ ਦਾ ਬਹੁਤ।
ਗਾਇਸ, ਇੱਥੇ ਹੁਣ ਆਪਾਂ ਬੱਕਰੀ ਦਾ ਕੱਢਦੇ ਆ ਦੁੱਧ।
ਅੱਧੇ।
ਇੱਥੇ ਨਿੱਕੂ ਜੱਟ ਲੱਗਿਆ ਹੋਇਆ।
ਇੱਥੇ ਆਪਣੀ ਚਾਹ ਵੀ ਬਣ ਰਹੀ ਆ।
ਚਾਹ ਬਣਾ ਰਹੇ ਆ ਜੀ।
ਉੱਥੇ ਆਪਣੀ ਸਾਰੀਆਂ ਬੱਕਰੀਆਂ ਬੈਠੀਆਂ ਨੇ, ਪੂਰਾ ਤਗੜਾ ਮਾਹੌਲ ਹੈ। ਹੁਣ ਆਪਾਂ ਚਾਹ ਬਣਾਉਂਦੇ ਆ। ਤੁਹਾਨੂੰ ਸਬਸਕ੍ਰਾਈਬ ਕਰੋ, ਅਸੀਂ ਰੋਜ਼ ਬਲੌਗ ਲੈ ਕੇ ਆਵਾਂਗੇ ਜੇ ਸਾਨੂੰ ਵਿਊਜ਼ ਵੱਧ ਮਿਲ ਗਏ। ਦੇਖੋ ਗਾਇਸ, ਦੁੱਧ ਵੀ ਬਣ ਬਸ ਨਿਕਲ ਗਿਆ।
ਕੋਈ ਚਾਹ ਵੀ ਆਪਣੀ ਤਿੰਨ ਗਲਾਸ ਪਾ ਦੇ ਦੁੱਧ ਦੇ, ਆਹ ਦੇ ਲਿਆ ਕੇ ਨਿੱਕੂ ਨੇ ਚੋ ਕੇ ਤਿੰਨ ਗਲਾਸ ਸੁੱਟ ਤੇ ਅੰਦਰ।
ਖਾ ਲਾ ਖਾ ਲਾ ਮੈਗੀ। ਭੇਡਾਂ ਵੀ ਮੈਗੀਆਂ ਖਾਂਦੀਆਂ। ਨਿੱਕੂ ਕਹਿੰਦਾ ਮੈਂ ਮਾਰੂ ਚਾਹ ਨਹੀਂ ਪੀਂਦਾ।
ਲਾਈਕ ਵੀ ਕਰ ਦਿਓ ਗਾਇਸ।
ਲਾਈਕ ਵੀ ਕਰ ਦਿਓ ਗਾਇਸ।
ਇਹ ਮਾਰੂ ਚਾਹ ਨਹੀਂ ਪੀਂਦਾ।
ਗਾਇਸ, ਉੱਧਰ ਭੇਡ ਮੈਗੀ ਖਾ ਰਹੀ ਆ।
ਦੇਖੋ ਜੀ, ਰਿੱਝਦੀ ਆ ਪੂਰੀ।
ਗਾਇਸ, ਇੱਧਰ ਵੀ ਖੜੇ ਆ ਹੁਣ ਅੰਬੇ।
ਇੱਧਰ ਸ਼ਿਕਾਰੀ ਖੜੇ ਆ।
ਮੈਂ ਕਿਹਾ ਪਤਾ ਨੀ ਕੀ ਹੋ ਗਿਆ ਇਹਨੂੰ, ਇਹ ਕਹਿੰਦੇ ਵਧੂ ਦੀ ਦੀ ਤੇ ਕੱਢ
ਚੈਨਲ ਨੂੰ ਸਬਸਕ੍ਰਾਈਬ ਕਰੋ, ਕਹਿ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ,
ਸੈਲਾ ਨੂੰ ਹੈ ਕਰੋ।
ਸਬਸਕ੍ਰਾਈਬ ਕਰੋ ਭਾਈ ਕਰੋ।
ਸਬਸਕ੍ਰਾਈਬ
ਤੂੰ ਵੀ ਕਹਿ ਦੇ।
ਤੂੰ ਵੀ ਕਹਿ ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਵਾਹ ਠੀਕ ਆ, ਤੂੰ ਕਹਿ
ਚੈਨਲ ਨੂੰ ਸਬਸਕ੍ਰਾਈਬ ਕਰੋ।
ਚੱਲ।
ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ
ਸਬਸਕ੍ਰਾਈਬ ਨਹੀਂ।
ਲੈ ਆਓ।
ਅਤੇ ਘੰਟੀ ਦਾ ਬਟਨ ਦੂਰ ਜ਼ਰੂਰ ਦਬਾ ਕੇ ਜਾਇਓ।
ਹਾਂਜੀ,
ਇਹ ਲਓ ਜੀ।
ਓਏ ਆਈ
ਹੁਣ ਪਾਈਏ ਇਹਨਾਂ ਨੂੰ ਚਾਹ ਜੀ।
ਚਾय ਗਰਮ ਗਰਮ ਚਾਹ ਨਹੀਂ ਗੀ, ਇਹ ਤਾਂ ਦੁੱਧ ਆ ਜੀ।
ਤਾਂ ਮੈਂ ਸਟਾਰਟ ਕਰਾਂ ਹੁਣ, ਤੂੰ ਕਰ ਲੈ ਚਲੋ।
ਦੁੱਧ ਹੀ ਆ, ਚੱਕ ਬਈ,
ਹਾਂਜੀ, ਚੱਲੋ ਜੀ।
ਪੂਰੇ ਦੋ ਤਿੰਨ ਗਲਾਸ ਪਾਏ ਆ ਜੀ। ਓਏ ਹਾਂ,
ਜਿਵੇਂ ਇੰਜਣ
ਆਹਾ,
ਦੇਖੋ ਜੀ,
ਸਾਡਾ ਭਾਵ ਲੋ।
ਨਜ਼ਾਰਾ ਹੀ ਆ ਗਿਆ,
ਚੱਕ ਨਿੱਕੀ,
ਦੇਖੋ ਜੀ, ਨਿੱਕੂ ਨੂੰ ਨਜ਼ਾਰਾ ਹੀ ਆ ਗਿਆ ਜੀ।
ਇਹ ਤਾਂ ਨਜ਼ਾਰਾ ਹੀ ਆਇਆ ਬਣੋ।
ਗਰਮ ਗਰਮ।
ਪੂਰਾ ਇੰਜਣ ਸਾਡਾ ਭਾਪ।
ਆ ਲਓ,
ਥੋੜੀ ਜਿਹੀ ਪਾ ਦੇ, ਥੋੜੀ ਜਿਹੀ ਬਸ ਬਸ।
ਚੱਕ ਲਿਆ ਵੀ ਹਰੀ, ਤੈਨੂੰ ਹੀ ਪਾਵਾਂ।
ਲਓ
ਬਸ ਬਸ ਨਾ ਗਿਆ, ਹੁਣ ਚੱਲਣ ਦੇ ਕੰਮ।
ਇਹ
ਉਹ ਨੈਪਕਿਨ ਹੈਗਾ?
ਇਹ ਹੋਰੇ।
ਬਸ ਚਾਹ ਪੂਰੀ ਵਧੀਆ ਬਣੀ ਆ, ਇੱਕ ਨੰਬਰ ਆ। ਮੈਂ ਆਪਕੋ ਦੋ ਇੱਕ
ਓਏ ਹੱਥ ਸਾਫ਼ ਕਰ।
ਹੱਥ ਨਹੀਂ ਸਾਫ਼ ਕਰੀਦੇ ਹੋਤੇ, ਗਲਾਸ ਸੇ ਪਕੜਾ ਹੋਤਾ, ਗਲਾਸ ਪਕੜਾ।
ਆ ਬਚ ਗਈ ਥੋੜੀ ਜਿਹੀ, ਨਿੱਕੂ ਨੂੰ ਦੇ ਦਾਂਗੇ। ਆ ਮਿੱਤਰਾਂ ਦਾ ਨਾਂ ਚੱਲਦਾ ਚਾਹ, ਕਹਿੰਦੇ ਪੂਰੀ ਨੰਬਰ ਵਨ ਆ। ਇਹਨੂੰ ਹੁਣ ਆਪਾਂ ਉਵੇਂ ਪੈਕ ਕਰਕੇ ਰੱਖ ਦੇਣਾ ਵਾ ਤੇ ਸਾਰੇ ਜਾਣੇ ਆਨੰਦ ਲੈ ਰਹੇ ਆ ਚਾਹ ਦਾ। ਨਿੱਕੋ ਆ ਜਿਹੜੀ ਬਚੀ ਆ ਥੋੜੀ ਜਿਹੀ, ਇਹ ਵੀ ਪਾ ਲਾ।
ਸਾਡਾ ਗਾਇਸ ਕਹਿੰਦਾ ਨਾ
ਡਨ,
ਲੋਨ
ਠੀਕ ਆ ਜੀ, ਓਕੇ ਜੀ। ਚਲੋ ਜੀ, ਚਾਹ ਪੀ ਕੇ ਤੁਹਾਨੂੰ ਮਿਲਦੇ ਆ ਸਾਰੇ ਜਾਣੇ। ਫਿਰ ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰ ਦੇਣਾ ਵਾ।
ਹਾਂਜੀ, ਹੁਣ ਆਪਾਂ ਇਹਨੂੰ ਬੋਤਲ ਚ
ਅਗਲਾ ਬਲੌਗ ਫਿਰ ਆਪਾਂ ਦੇਖਦੇ ਆ ਕਾਹਦੇ ਤੇ ਬਣਾਈਏ।
ਉਹ ਪੈਕ ਕਰਤਾ।
ਫਾਈਨਲੀ ਗਾਇਸ, ਆਪਾਂ ਸਭ ਕੁਝ ਚਾਹ ਵੀ ਸਾਰਾ ਸਮਾਨ, ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਆ।
ਵਾਲੀ ਨਹੀਂ, ਉਹ ਤਾਂ ਮਾਰਨ ਵਾਲੀ ਆ। ਉਹ ਵੀ ਪੂਜਾ ਸਪਰੈਟ ਹੈ ਨਾ,
ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬਸ ਅਸੀਂ ਚੱਲਦੇ ਆ।
ਨਹੀਂ, ਤੂੰ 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 ਫੋਲੋ ਨਹੀਂ ਕਰਨੀ।
ਚਾਹ ਚੂ ਇਹਨਾਂ ਨੇ ਪੀ ਲਈ, ਡਨ ਆ ਸਾਰਾ ਕੁਝ, ਤੇ ਆ ਅਸੀਂ ਚੱਕ ਦੇਣਾ ਵਾ ਸਾਰਾ
ਹਾਂਜੀ।
ਭਾਜੀ ਪੀਣੀ ਆ ਸਾਰੀ।
ਜੋ ਵੀ ਹੈਗਾ ਵਾ, ਲਿਫਾਫੇ 'ਚ ਪਾ ਕੇ ਬਾਹਰ ਛੱਡ ਦਾਂਗੇ ਤੇ ਅਸੀਂ ਕਰਦੇ ਆ ਫਿਰ।
ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲੇ ਸ਼ੇਅਰ ਵੀ ਕਰੋ, ਕਮੈਂਟਾਂ 'ਚ ਦੱਸਿਓ ਕਿ ਕਿੰਨਾ ਕੁ ਵਧੀਆ ਲੱਗਿਆ।
ਚਲੋ ਜੀ, ਆਪਾਂ ਇੱਥੇ ਹੀ ਬਲੌਗ ਨੂੰ ਸਮਾਪਤ ਕਰਦੇ ਆ। ਅਗਲੇ ਬਲੌਗ 'ਚ ਮਿਲਦੇ ਆ ਤੇ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਬਣਾਈਏ। Okay bye.